ਨਹਿਰੀ ਵਿਭਾਗ ਵੱਲੋਂ ਥੂਹੀ ਤੋਂ ਇੱਕ ਨ- ਰਜਵਾਹਾ ਜਿਹੜਾ ਹੈ ਸਫੀਪੁਰ ਜਾਂਦਾ ਹੈ ਇਹ ਨਾਲੇ ਦਾ ਉਦਘਾਟਨ ਅਭੀ ਕੁਝ ਦਿਨ ਪਹਿਲਾਂ ਹੀ ਚੌਦਾਂ ਤਾਰੀਖ ਨੂੰ ਚੌਦਾਂ ਮਾਰਚ ਨੂੰ ਇਸ ਦਾ ਉਦਘਾਟਨ ਹੋਇਆ ਸੀ ਤੁਸੀਂ ਦੇਖ ਰਹੇ ਹੋ ਇਸ ਰਜਵਾਹੇ ਦੇ ਵਿੱਚ ਤਰੇੜਾਂ ਪੈਣੇ ਲੱਗੀ ਹੈ ਔਰ ਜਿਹੜਾ ਨੀਚੇ ਫਰਸ਼ ਬਣਾਇਆ ਥਾ ਉਹ ਦੇਖੋ ਉਖੜ ਗਿਆ ਹੈ। ਦੋ ਤਿੰਨ ਵਾਰ ਇਸकी ਮਰਮਤ ਕਹਿੰਦੇ हैं ਪੰਦਰਾਂ ਦਿਨ ਦੇ ਵਿੱਚ ਹੋ ਵੀ ਗਈ ਹੈ ਅਜੇ ਇਸਕਾ ਉਦਘਾਟਨ ਹੋਏ ਰਜਵਾਹੇ ਦਾ ਚੌਦਾਂ ਦਿਨ ਵੀ ਨਹੀਂ ਹੋਏ ਹੈ ਕਰੀਬ ਮਤਲਬ ਪੰਦਰਾਂ ਦਿਨ ਮੰਨ ਕੇ ਚੱਲੋ ਪੰਦਰਾਂ ਦਿਨ ਤੋਂ ਉੱਪਰ समय ਨਹੀਂ ਹੋਇਆ ਲੇਕਿਨ ਇਸਕੇ ਅੰਦਰ ਤਰੇੜਾਂ ਆ ਗਈ ਔਰ ਫਰਸ਼ ਟੁੱਟਣ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਨੁਕਸਾਨ ਜਿਹੜੇ ਬਰਸਾਤਾਂ ਵਿੱਚ ਕਿਸਾਨਾਂ ਦੀ ਫਸਲਾਂ ਹੁਣ ਪੱਕ ਕੇ ਖੜੀਆਂ ਕਣਕਾਂ ਤਿਆਰ ਹੈ ਔਰ ਕਿੰਨਾ ਨੁਕਸਾਨ ਕਿਸਾਨਾਂ ਦਾ ਹੋ ਸਕਦਾ ਸੀ ਇਹ ਨਹਿਰ ਦੇ ਰਜਵਾਹੇ ਦੇ ਟੁੱਟਣ ਨਾਲ ਲੇਕਿਨ ਹੁਣ ਪਾਣੀ ਬੰਦ ਹੈ ਕਿਸਾਨਾਂ ਦੀ ਮੰਗ ਹੈ ਵੀ ਜਿਹੜਾ ਇਹ ਰਜਵਾਹਾ ਬਣਾਇਆ ਗਿਆ ਹੈ, ਇਸ ਦੀ ਕੁਛ ਇਹ ਕਰੀਬ ਇੱਕ ਡੇਢ ਕਿਲੋਮੀਟਰ ਦਾ ਹਿੱਸਾ ਹੈ ਜਿਹੜਾ ਜਿਹਦੇ ਵਿੱਚ ਬਾਰ-ਬਾਰ ਦਰਾੜਾਂ ਪੈ ਰਹੀਆਂ ਤਰੇੜਾਂ ਪੈ ਰਹੀਆਂ ਔਰ ਇਸ ਦੇ ਵਿੱਚ ਪਾਣੀ ਹੋਵੇਗਾ ਤਾਂ ਇਹ ਰਜਵਾਹਾ ਟੁੱਟ ਜਾਏਗਾ ਟੁੱਟਣ ਨਾਲ ਕਿਸਾਨਾਂ ਦੀ ਜਿਹੜੀ ਫਸਲ ਹੈ ਕਣਕ ਦੀ ਪੱਕੀ ਨੂੰ ਤਿਆਰ ਹੈ ਇਸ ਨੂੰ ਨੁਕਸਾਨ ਹੋ ਸਕਦਾ ਹੈ ਇਹ ਮੰਗ ਕਰ ਰਹੇ ਹੈ ਜਿਸ ਠੇਕੇਦਾਰ ਨੇ ਬਣਾਇਆ ਹੈ ਸਰਕਾਰ ਨੂੰ ਚਾਹੀਦਾ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਇਸ ਖਬਰ ਨੂੰ ਕਰੀਬ ਗਿਆਰਾਂ ਵਜੇ ਸਵੇਰੇ ਕਵਰ ਕੀਤਾ ਗਿਆ
ਇਹ ਰਜਵਾਹਾ ਨਮਾਦਾ ਜੀ ਥੂਹੀ ਤੋਂ ਚੱਲ ਕੇ ਸਫੀਪੁਰ ਤੱਕ ਜਾਂਦਾ ਤੇ ਇਹਨੂੰ ਪੰਜ ਗੇੜ ਇਸ ਦੀ ਮੁਰੰਮਤ ਹੋ ਚੁੱਕੀ ਆ ਤੇ ਦ- ਦੁਬਾਰੇ ਦੁਬਾਰੇ ਫੇਰ ਇਹ ਟੁੱਟ ਜਾਂਦਾ ਹਲੇ ਇਹਦੇ 'ਚ ਪਾਣੀ ਬਿਲਕੁਲ ਹੀ ਇੱਕ ਦਿਨ ਛੱਡਿਆ ਗਿਆ ਸੀ ਉਦਘਾਟਨ ਦਿਨ ਬਾ- ਤੇ ਉਸ ਦਿਨ ਉਸ ਤੋਂ ਬਾਅਦ ਇਹਦੇ 'ਚ ਪਾਣੀ ਕੋਈ ਚਾਲੂ ਨਹੀਂ ਕੀਤਾ ਗਿਆ ਜੀ।
ਹੂੰ ਚੌਦਾਂ ਤਾਰੀਖ ਨੂੰ ਇਸਕਾ ਉਦਘਾਟਨ ਹੋਇਆ ਅੱਜ ਸਤਾਈ ਤਾਰੀਖ ਹੋਇਆ ਕਿੰਨੀ ਵਾਰ ਟੁੱਟ ਗਿਆ ਹੁਣ ਤੱਕ ਪੰਜ ਵਾਰ।
ਇਹ ਪੰਜ ਵਾਰ ਟੁੱਟ ਗਿਆ ਜੀ ਹਾਂ ਪੰਜ ਵਾਰ ਇਸ ਦੀ ਮੁਰੰਮਤ ਕਰਤੀ ਜੀ ਦੁਬਾਰੇ ਫੇਰ ਛੇਵੀਂ ਵਾਰ ਫੇਰ ਟੁੱਟ ਗਿਆ ਜੀ
तो किसकी इसमें लापरवाही है
ਇਸਕੀ ਠੇਕੇਦਾਰ ਦੀ ਲਾਪਰਵਾਹੀ ਹੈ ਜੀ ਇਹਦੇ ਮਾਲ ਪੂਰਾ ਨਹੀਂ ਪਾਇਆ ਤੇ ਇਹਦੀ ਦਵਾਈ ਨਹੀਂ ਕੀਤੀ ਇਸ ਦੇ ਵਿੱਚ ਜਿਹੜੀਆਂ ਇੱਟਾਂ ਦੀਆਂ ਪੋਪਲਾਈਨ ਨਾਲ ਵਿੱਚ ਨੀਚੇ ਦੱਬੀਆਂ ਗਈਆਂ ਜੀ ਇਹਦੀਆਂ ਉੱਥੋਂ ਇਹ ਪਲਾਈ ਦਿੰਦਾ ਉਸ ਕਰਕੇ ਇਹ ਟੁੱਟ ਜਾਂਦਾ ਜੀ ਦਾ ਖੇਤਾਂ ਦਾ ਜੀ ਕਣਕ ਪੱਕੀ ਵੀ ਆ ਸਾਡੀ ਤੇ ਖੇਤਾਂ ਦੇ ਵਿੱਚ ਸਾਡੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ ਹਜੇ ਪਾਣੀ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ ਤੇ ਮਹੀਨੇ ਨੂੰ ਇੱਕ ਦਿਨ ਜ਼ਰੂਰਤ ਪਊਗੀ ਤੇ ਉਦੋਂ ਸੀਜ਼ਨ ਦਾ ਕੰਮ ਹੋਊ ਜੀ ਇਸ ਨੂੰ ਦੁਬਾਰੇ ਕਿਸੇ ਨੇ ਪੱਕਾ ਕਰਨ ਆਉਣਾ ਨਹੀਂ ਫਿਰ ਜੀ
पानी की जरूरत है अजय
ਮੇਰਾ ਨਾਮ ਰਘਵੀਰ ਹੈ ਜੀ ਗਾਜੇਵਾਸ ਹੈ ਜੀ ਇਹ ਤਾਂ ਜੀ ਫਿਰ ਠੇਕੇਦਾਰ ਜਾਣੇ ਜਾਂ ਉਤਲੇ ਉਤਲੇ ਜਾਣ
ਹਾਂ ਕਿਹੜਾ ਪਿੰਡ ਤੁਹਾਡਾ ਗਾਜੇਵਾਸ ਹੂੰ ਕੀ ਨੁਕਸਾਨ ਹੋ ਜਾਏ ਪਾਣੀ ਹੋਵੇ ਟੁੱਟ ਜਾਏ ਫਿਰ ਕੀ ਕਿੰਨਾ
ਨੁਕਸਾਨ ਤਾਂ ਹੁਣ ਫਸਲਾਂ ਦਾ ਹੋਊਗਾ ਹੀ ਉਹ ਫਿਰ ਜ਼ਿਮੀਂਦਾਰਾਂ ਤੋਂ ਹਾਲਾ ਭਰਾਉਂਦੇ ਨੇ ਵੀ ਪਾਣੀ ਸੂਬਾ ਜਾਣ ਕੇ ਤੋੜਤਾ ਹਾਲਾ ਭਰੋ ਜਿੱਥੇ ਪਾਣੀ ਪੈ ਜਾਂਦਾ ਇਹ ਬਹੁਤ ਮਾੜੀ ਜੀ
ਹੂੰ ਹੂੰ ਇਸ ਤੇ ਲੈਂਦੇ ਟੈਕਸ ਤੁਹਾਡੇ ਸਰ- ਸਰਕਾਰ ਟੈਕਸ ਲੈਂਦੀ ਹੈ ਕਿਸਾਨਾਂ ਤੋਂ
ਹਾਂਜੀ ਹਾਂਜੀ
ਪੰਜਾਹ ਰੁਪਏ ਕਿਲੋ
ਇਹਨੂੰ।
ਘਰ ਦਾ ਕੁਛ ਵੀ ਨਹੀਂ ਥੋੜੇ ਦਿਨ ਹੋਏ ਨੇ ਜੀ ਸਾਰੇ ਮੰਤਰੀ ਸਾਹਿਬ ਆਪ ਕਰਕੇ ਗਏ ਨੇ ਸਮਾਂ ਹੁਣ ਇਹ ਆ ਵੀ ਸਰਕਾਰ ਤਾਂ ਬਥੇਰਾ ਉਹ ਕਰਦੀ ਹੈ ਠੇਕੇਦਾਰਾਂ ਦੀਆਂ ਗਲਤੀਆਂ ਨੇ
ਕੀ ਹੋਣਾ ਚਾਹੀਦਾ ਹੁਣ ਕਾਰਵਾਈ
ਇਹ ਤਾਂ ਦੇਖੋ ਹੁਣ ਮੰਤਰੀ ਸਾਹਿਬ ਤੱਕ ਵੀ ਗੱਲ ਪਹੁੰਚੀ ਹੈ ਜੀ ਪਹੁੰਚੂਗੀ ਹਾਂ ਜੀ, ਪਹਿਲਾਂ ਵੀ ਚੀਫ ਸਾਹਿਬ ਨੂੰ ਵੀ ਦੱਸਿਆ ਸੀ ਪਹਿਲਾਂ ਦੋ ਤਿੰਨ ਸਮੇਂ ਉਹ ਬੰਗਲਾ ਕੋਠੀ ਲਵੋ ਟੁੱਟ ਗਿਆ ਉੱਥੋਂ ਵੀ ਠੀਕ ਹੋਇਆ ਹੋਇਆ ਪਰ ਇਹੀ ਇਹੀ ਠੇਕੇਦਾਰ ਦਾ ਅਗਲੇ ਦਾ ਹੱਲ ਕੋਈ ਰੰਭਾ ਆਇਆ ਨਹੀਂਗਾ ਅੱਗੇ ਠੀਕ ਹੈ ਜੀ ਅੱਗੇ ਕੋਈ ਪਿੱਛੇ ਪਿੱਛੇ ਚੱਲਦਾ ਜੀ
ਦੱਸਿਆ ਤੁਹਾਨੂੰ ਅੱਗੇ ਠੀਕ ਹੈ ਪਿੱਛੇ ਠੀਕ ਹੈ ਇਹ ਕਿੱਥੋਂ ਲੈ ਕਿੱਥੋਂ ਲੈ ਕਿੱਥੋਂ ਤੱਕ ਖਰਾਬ ਹੈ
ਜ਼ੀਰੋ ਬੁਰਜੀ ਤੋਂ ਲੈ ਕੇ ਸਤਵੰਜਾ ਤੱਕ ਬਣਾਏ ਨੇ ਇੱਕ ਥੂਹੀ ਤੋਂ ਲੈ ਕੇ
ਥੂਹੀ ਥੂਹੀ ਤੋਂ ਸਟਾਰਟ ਹੋਇਆ ਹਾਂ ਥੂਹੀ ਪਿੰਡ ਤੋਂ ਸਟਾਰਟ ਹੋਇਆ ਜੀ ਇਹ ਟੁੱਟਦਾ ਬਸ ਆਹ ਪੁਲ ਤੱਕ ਕਿਸੇ ਟਿਕਾਟ ਹੋਇਆ ਇਦੋਂ ਬਾਅਦ ਨਹੀਂ ਇਦੋਂ ਅੱਗੇ ਅੱਗੇ ਨਹੀਂ ਟੁੱਟਿਆ ਹੈਗਾ।
ਟੁੱਟਿਆ ਕਿਹੜੇ ਕਿਹੜੇ ਏਰੀਏ 'ਚ ਹੋਣਾ
ਕਿਸਾਨ ਤਾਂ ਦੇਖੋ ਜੀ ਫਸਲਾਂ ਦੇ ਵਿੱਚ ਵੀ ਜਾ ਸਕਦਾ ਹੈ, ਟੁੱਟ ਵੀ ਸਕਦਾ ਵੈਸੇ ਤੇ ਇਹੀ ਲੋਟ ਆ ਜੇ ਤੇ ਚੰਗੀ ਤਰ੍ਹਾਂ ਠੇਕੇਦਾਰ ਇਹਦੇ ਗੌਰ ਕਰੇ ਮੜੀ ਜੀ ਆ ਕੇ ਕੋਈ ਐਡੀ ਗੱਲ ਨਹੀਂ ਹੈਗੀ ਉਹਦੇ ਖਾਤਰ ਠੇਕੇਦਾਰ ਖਾਤਰ।
ਕਣਕ।
ਦੇਖੋ, ਇਸ ਸੰਬੰਧੀ ਜਿਹੜਾ ਸਾਡਾ ਇਰੀਗੇਸ਼ਨ ਮਹਿਕਮਾ ਕੈਨਾਲਸ ਦਾ ਜਿਹੜਾ ਇਹ ਕੰਮ ਦੇਖ ਰਹੇ ਨੇ, ਅਸੀਂ ਉਹਨਾਂ ਨਾਲ ਡਿਸਕਸ ਕਰ ਲੈਂਦੇ ਹਾਂ ਮੈਟਰ। ਉਹਨਾਂ ਨਾਲ ਟੈਲੀਫੋਨਿਕਲੀ ਵੀ ਗੱਲ ਕਰਕੇ ਦੇਖਦੇ ਹਾਂ ਕਿ ਇੰਨੀ ਜਲਦੀ ਉਹਦਾ ਨੁਕਸਾਨ ਕਿਉਂ ਹੋ ਰਿਹਾ, ਕਿਉਂਕਿ ਉਹ ਡਿਊਰੇਬਿਲਟੀ ਚਾਹੀਦੀ ਹੈ ਜੇ ਲੇਟੈਸਟ ਕੋਈ ਚੀਜ਼ ਕੰਸਟਰਕਸ਼ਨ ਹੋਈ ਹੈ ਤਾਂ ਉਸ ਸੰਬੰਧੀ ਉਹਨਾਂ ਦੇ ਧਿਆਨ 'ਚ ਲਿਆ ਕੇ ਇਹਨੂੰ ਕਰਵਾਉਂਦੇ ਹਾਂ ਠੀਕ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.